ਸਵਾਗਤ ਅੱਜ ਦੀ ਵੀਡੀਓ ਦੇ ਵਿੱਚ। ਇੱਕ ਫਰਵਰੀ ਭਾਰਤ ਦੇ ਵਿੱਚ ਬਹੁਤ ਇੰਪੋਰਟੈਂਟ ਜਾਂ ਮਹੱਤਵਪੂਰਨ ਦਿਨ ਹੁੰਦਾ ਇੱਕ ਫਰਵਰੀ। ਸਾਰੇ ਲੋਕਾਂ ਦੀ ਨਿਗਾਹ ਵਾ ਭਾਰਤ ਸਰਕਾਰ ਤੇ ਹੁੰਦੀ ਆ, ਕਿਉਂਕਿ ਇਸ ਦਿਨ ਭਾਰਤ ਦਾ ਵਾ ਜਿਹੜਾ ਉਹ ਬਜਟ ਆ ਜਿਹੜਾ ਪੇਸ਼ ਕੀਤਾ ਜਾਂਦਾ ਸੰਸਦ ਦੇ ਵਿੱਚ ਵਿੱਤ ਮੰਤਰੀ ਦੁਆਰਾ। ਹੁਣ ਸਾਰਿਆਂ ਨੇ ਆਲਮੋਸਟ ਖਬਰਾਂ ਦੇਖ ਲਈਆਂ ਨੇ ਜਾਂ ਅਖਬਾਰ ਪੜ੍ਹ ਲਏ ਨੇ ਇੱਕ ਤਰੀਕ ਨੂੰ ਜੋ ਬਜਟ ਪੇਸ਼ ਕੀਤਾ ਨਿਰਮਲਾ ਸੀਤਾਰਮਨ ਜੀ ਨੇ, ਤੇ ਲੋਕਾਂ ਦੀਆਂ ਜਿਹੜੀਆਂ ਉਮੀਦਾਂ ਸੀ ਕਾਫੀ ਜ਼ਿਆਦਾ ਵਧੀਆਂ ਹੋਈਆਂ ਸੀ ਵੀ ਇਸ ਵਾਰੀ ਸਾਡੀ ਜੇਬ ਦੇ ਵਿੱਚ ਕੀ ਪਊਗਾ, ਕਿੰਨੀ ਅਸੀਂ ਬਚਤ ਕਰ ਸਕਦੇ ਹਾਂ, ਕਿੰਨੀ ਸੇਵਿੰਗ ਕਰ ਸਕਦੇ ਹਾਂ। ਸੋ ਇਹ ਜਿਹੜਾ ਬਜਟ ਆਇਆ ਵਾ, ਇਹ ਬਜਟ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਆਮ ਲੋਕਾਂ ਨੂੰ ਰਾਹਤ ਤਾਂ ਮਿਲੀ ਆ, ਪਰ ਜਿਹੜੇ ਲੈਵਲ ਦੀ ਰਾਹਤ ਮਿਲਣੀ ਚਾਹੀਦੀ ਸੀ ਉਹ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੱਸਣਾ ਵੀ ਉਹ ਜਿਹੜੀ ਬਚਤ ਆ ਤੁਹਾਨੂੰ ਮਿਲੀ ਆ। ਕਮੈਂਟ ਸੈਕਸ਼ਨ 'ਤੇ ਦੱਸਿਓ ਜਾ ਕੇ ਵੀ ਤੁਹਾਡੀਆਂ ਜੇਬਾਂ ਭਰੀਆਂ ਨੇ, ਤੁਹਾਡੀਆਂ ਜੇਬਾਂ ਦੇ ਵਿੱਚ ਨੋਟ ਇਕੱਠੇ ਹੋਣੇ ਸ਼ੁਰੂ ਹੋਏ ਨੇ, ਜ਼ਰੂਰ ਦੱਸਿਓ। ਚਲੋ ਸ਼ੁਰੂ ਕਰਦੇ ਹਾਂ। ਪਹਿਲਾਂ ਬਜਟ ਦੇ ਵਿੱਚ ਕੀ ਕੀ ਪੇਸ਼ ਕੀਤਾ। ਪਹਿਲਾਂ ਤਾਂ ਸਭ ਤੋਂ ਪਹਿਲਾਂ incometax ਵਾਲਿਆਂ ਨੂੰ ਫਿਕਰ ਹੁੰਦਾ ਜਿਹੜੇ ਰਿਟਰਨ ਭਰਦੇ ਨੇ ਵੀ ਉਹਨਾਂ ਨੂੰ tax ਪੇਡ ਕਰਨਾ ਪਊਗਾ ਜਾਂ ਨਹੀਂ ਪੇ ਕਰਨਾ ਪਊਗਾ। ਹੁਣ ਜਿਹੜੀ tax ਸਲੈਬਸ ਨੇ ਉਹ ਪਿਛਲੇ ਸਾਲ ਵਾਲੀਆਂ ਨੇ, ਤੁਸੀਂ ਦੇਖ ਸਕਦੇ ਹੋ ਜੋ ਪਿਛਲੇ ਸਾਲ ਸਲੈਬਸ ਸੀਗੀਆਂ same as it is slabs ਨੇ ਉਹ ਜਿਹੜੀਆਂ ਰੱਖੀਆਂ ਗਈਆਂ ਨੇ। ਬਾਕੀ ਕੁਝ ਜ਼ਿਆਦਾ ਹੇਰ ਫੇਰ ਜਾਂ ਅਪਡੇਟ ਨਹੀਂ ਕੀਤਾ ਬਜਟ ਦੇ ਵਿੱਚ, ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਨੇ ਉਹ ਆਪਾਂ ਡਿਸਕਸ ਕਰ ਲੈਂਦੇ ਹਾਂ ਅਤੇ ਤੁਸੀਂ ਦੱਸਿਓ ਵੀ ਤੁਹਾਨੂੰ ਉਹ ਚੀਜ਼ਾਂ ਵਧੀਆ ਲੱਗੀਆਂ ਜੋ ਸਰਕਾਰ ਨੇ ਕੀਤਾ। ਵੈਸੇ ਸਰਕਾਰ ਨੇ ਹਮੇਸ਼ਾ ਬਜਟ ਪੇਸ਼ ਕਰਨਾ ਹੀ ਹੁੰਦਾ ਸਾਲ ਬਾਅਦ, ਉਹ ਇਸ ਵਾਰੀ ਵੀ ਕੀਤਾ, ਮਜਬੂਰੀ ਹੈ ਸਰਕਾਰ ਦੀ ਹਰ ਸਾਲ ਬਜਟ ਪੇਸ਼ ਕਰਨਾ। ਬਾਕੀ ਕੋਈ ਇੰਨਾ ਖਾਸ ਫਰਕ ਨਹੀਂ ਪਿਆ ਇਸ ਬਜਟ ਦੇ ਨਾਲ ਅਤੇ ਉਵੇਂ ਜ਼ਿੰਦਗੀ ਚੱਲੀ ਜਾਊਗੀ, ਕਿਉਂਕਿ ਮਹਿੰਗਾਈ ਆ ਜਿਹੜੀ ਉਹ ਪ੍ਰਤੀ ਦਿਨ ਆ ਜਿਹੜੀ ਉਹ ਵੱਧਦੀ ਜਾ ਰਹੀ ਆ। ਹੁਣ ਸਸਤਾ ਕੀ ਕੀ ਹੋਇਆ, ਸਭ ਤੋਂ ਪਹਿਲਾਂ ਉਹ 'ਤੇ ਨਜ਼ਰ ਮਾਰਦੇ ਹਾਂ। ਸਸਤਾ ਹੋਇਆ ਇੱਕ ਤਾਂ ਚਮੜੇ ਦਾ ਸਮਾਨ ਸਸਤਾ ਹੋਇਆ। ਚਮੜੇ ਦੇ ਸਮਾਨ ਜਿਵੇਂ ਹੁਣ ਆਪਾਂ ਬੈਲਟਾਂ ਲੈਂਦੇ ਹਾਂ, ਪਰਸ ਲੈਂਦੇ ਹਾਂ, ਲੇਡੀਜ਼ ਪਰਸ ਹੋ ਗਏ, ਹੋਰ ਵੀ ਚਮੜੇ ਦੇ ਜਿਵੇਂ ਸੋਫੇ ਦੇ ਕਵਰ ਹੋ ਗਏ, ਕਾਫੀ ਕੁਛ ਜਿਹੜਾ ਚਮੜੇ ਤੋਂ ਰਿਲੇਟਡ ਚੀਜ਼ਾਂ ਬਣਦੀਆਂ ਨੇ ਉਹ ਸਸਤੀਆਂ ਹੋ ਜਾਣਗੀਆਂ, ਜੋ ਬਜਟ ਦੇ ਵਿੱਚ ਕਿਹਾ ਗਿਆ ਵੀ ਉਹਦੇ ਕਰਕੇ ਲੋਕਾਂ ਦੀ ਜੇਬ ਦੇ ਵਿੱਚ ਥੋੜ੍ਹੇ ਬਹੁਤ ਪੂੰਜੀ ਹੈ ਜਿਹੜੀ ਉਹ ਬਚਣੀ ਸ਼ੁਰੂ ਹੋ ਜੂਗੀ। ਫਿਰ ਮਾਈਕ੍ਰੋਵੇਵ, ਹੁਣ ਜਿਹਦੇ ਕੋਲ ਤਾਂ ਮਾਈਕ੍ਰੋਵੇਵ ਨੇ ਠੀਕ ਆ, ਉਹ ਤਾਂ ਠੀਕ ਆ, ਮਹਿੰਗੇ ਭਾਅ ਦੇ ਖਰੀਦ ਲਏ। ਜਿਨ੍ਹਾਂ ਨੇ ਨਵੇਂ ਮਾਈਕ੍ਰੋਵੇਵ ਖਰੀਦਣੇ ਨੇ ਉਹਨਾਂ ਦੇ ਲਈ ਹੁਣ ਮਾਈਕ੍ਰੋਵੇਵ ਆ ਜਿਹੜੇ ਉਹ ਸਸਤੇ ਹੋ ਜਾਣਗੇ ਅਤੇ ਹੁਣ ਲੋਕ ਮਾਈਕ੍ਰੋਵੇਵ ਦੇ ਵਿੱਚ ਆਪਣੀ ਦਾਲ ਰੋਟੀ ਗਰਮ ਕਰਕੇ ਖਾ ਸਕਦੇ ਨੇ, ਜਿਹੜੇ ਪਹਿਲਾਂ ਸੁਪਨਾ ਲੈਂਦੇ ਸੀ ਵੀ ਮਾਈਕ੍ਰੋਵੇਵ ਖਰੀਦੀਏ ਜਾਂ ਨਾ ਖਰੀਦੀਏ। ਫਿਰ ਮੋਬਾਇਲ ਫੋਨ, ਜਿੰਨੇ ਵੀ ਯੂਟਿਊਬਰਸ ਨੇ ਉਹਨਾਂ ਨੂੰ ਖੁਸ਼ ਹੋ ਜਾਣਾ ਚਾਹੀਦਾ ਵਾ, ਕਿਉਂਕਿ ਯੂਟਿਊਬ 'ਤੇ ਵੀਡੀਓ ਬਣਾਉਣ ਦੇ ਲਈ ਫੋਨ ਜ਼ਰੂਰੀ ਚਾਹੀਦਾ, ਸਮਾਰਟਫੋਨ ਚਾਹੀਦਾ, ਅਤੇ ਹੁਣ ਸਰਕਾਰ ਕਹਿੰਦੀ ਅਸੀਂ ਮੋਬਾਇਲ ਫੋਨ ਆ ਉਹ ਸਸਤੇ ਕਰ ਦਿੱਤੇ ਨੇ ਅਤੇ ਹੁਣ ਹਰੇਕ ਬੰਦਾ ਯੂਟਿਊਬਰ ਜਾਂ ਇੰਸਟਾਗ੍ਰਾਮ 'ਤੇ ਆਪਣੀਆਂ ਰੀਲਸ ਆ ਉਹ ਪਾ ਸਕਦਾ। ਫਿਰ ਜੁੱਤੇ, ਜੁੱਤੇ ਉਹੀ ਚਮੜੇ ਦੇ ਜਿਹੜੇ ਜੁੱਤੇ ਨੇ ਸਸਤੇ ਹੋਏ ਨੇ, ਹੋਰ ਆਮ ਜੁੱਤੇ ਜਿਹੜੇ ਨੇ ਉਹ ਵੀ ਸਰਕਾਰ ਨੇ ਰੇਟ ਘਟਾਏ ਨੇ। ਬਾਕੀ ਦੇਖਦੇ ਹਾਂ ਕਿੰਨੇ ਕੁ ਘਟੇ ਨੇ, ਕਿਉਂਕਿ ਬ੍ਰੈਂਡ ਆ ਮਾਰਕੀਟਿੰਗ ਦੇ ਖਰਚੇ ਪਾ ਕੇ ਰੇਟ ਕਦੇ ਨਹੀਂ ਘਟਾਉਂਦੇ, ਉਹ ਰੇਟ ਉੱਥੇ ਹੀ ਲੈ ਜਾਂਦੇ ਹੁੰਦੇ ਨੇ। ਪਰ ਸਰਕਾਰ ਨੇ ਇਹ ਜ਼ਰੂਰ ਕਿਹਾ ਵਾ ਵੀ ਅਸੀਂ ਰੇਟ ਜਿਹੜੇ ਨੇ ਘਟਾਤੇ ਨੇ, ਇਹਨਾਂ ਦੇ ਵਿੱਚ ਕੁਛ ਨਾ ਕੁਛ ਜਿਹੜੀ ਕਮੀ ਜਾਂ ਕਟੌਤੀ ਕੀਤੀ ਆ। ਈ ਵੀ ਬੈਟਰੀਜ਼, ਹੁਣ ਜਿਹੜੀਆਂ ਵੀ ਬੈਟਰੀਜ਼ ਨੇ ਉਹ ਘਟੀਆਂ ਨੇ। ਤੁਸੀਂ ਬੈਟਰੀ ਲਓਗੇ, ਬੈਟਰੀ ਹੁਣ ਪਹਿਲੇ ਮਹਿੰਗੇ ਭਾਵਾਂ 'ਤੇ ਨਹੀਂ ਮਿਲੂਗੀ, ਹੁਣ ਕਹਿ ਰਹੇ ਨੇ ਵੀ ਉਹ ਸਸਤੀ ਹੋ ਜਾਊਗੀ। ਸੋਲਰ ਐਨਰਜੀ ਦੇ ਨਾਲ ਚੱਲਣ ਵਾਲਾ ਸਮਾਨ। ਹੁਣ ਸੋਲਰ ਐਨਰਜੀ ਦੇ ਵਿੱਚ ਸੋਲਰ ਪੈਨਲ ਹੋ ਗਏ, ਸੋਲਰ ਟੋਇਜ਼ ਹੋ ਗਏ, ਕਾਫੀ ਕੁਝ ਸੋਲਰ ਦੇ ਵਿੱਚ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਉਹ ਸਸਤੀਆਂ ਹੋ ਗਈਆਂ ਨੇ। ਸਰਕਾਰ ਨੇ ਦਾਅਵਾ ਪੇਸ਼ ਕੀਤਾ ਬਜਟ ਦੇ ਵਿੱਚ ਵੀ ਹੁਣ ਸੋਲਰ ਤੋਂ ਚੱਲਣ ਵਾਲੀਆਂ ਜਿੰਨੀਆਂ ਵੀ ਚੀਜ਼ਾਂ ਨੇ ਉਹ ਸਸਤੀਆਂ ਕੀਤੀਆਂ ਜਾਣਗੀਆਂ ਇਸ ਸਾਲ ਦੇ ਵਿੱਚ। ਕੈਂਸਰ ਦੀਆਂ ਸਤਾਰਾਂ ਦਵਾਈਆਂ, ਇੱਥੇ ਥੋੜ੍ਹਾ ਜਿਹਾ ਸੋਚਣ ਵਾਲੀ ਗੱਲ ਆ ਵੀ ਕੈਂਸਰ ਦੀ ਦਵਾਈ ਤਾਂ ਫ੍ਰੀ ਹੋਣੀ ਚਾਹੀਦੀ ਆ। ਕਿਉਂ ਫ੍ਰੀ ਹੋਣੀ ਚਾਹੀਦੀ ਆ? ਜਿਹਨੂੰ ਜਿਹਨੂੰ ਫ੍ਰੀ ਚਾਹੀਦੀ ਹੈ ਦਵਾਈ ਉਹ ਕਮੈਂਟ ਸੈਕਸ਼ਨ ਦੇ ਵਿੱਚ ਦੱਸਿਓ। ਕੈਂਸਰ ਦੀ ਦਵਾਈ ਫ੍ਰੀ ਹੋਣੀ ਚਾਹੀਦੀ ਆ, ਪਰ ਸਰਕਾਰ ਨੇ ਕਿਹਾ ਵੀ ਅਸੀਂ ਸਸਤੀਆਂ ਕਰਤੀਆਂ ਨੇ ਸਤਾਰਾਂ ਦਵਾਈਆਂ। ਚਲੋ ਵਧੀਆ ਗੱਲ ਆ, ਕਿਸੇ ਕਿਸੇ ਬੰਦੇ ਦੇ ਘਰੇ ਕੋਈ ਮਰੀਜ਼ ਹੋਵੇ ਤੇ ਉਹ ਮਹਿੰਗੀਆਂ ਦਵਾਈਆਂ ਨਹੀਂ ਅਫੋਰਡ ਕਰ ਸਕਦੇ, ਜੋ ਸਰਕਾਰ ਨੇ ਸਸਤੀਆਂ ਕੀਤੀਆਂ, ਘੱਟੋ ਘੱਟ ਸਸਤੀਆਂ ਲੈ ਕੇ ਉਹ ਇਲਾਜ ਤਾਂ ਕਰਾ ਸਕਦੇ ਨੇ। ਸ਼ੂਗਰ ਦੀਆਂ ਦਵਾਈਆਂ ਸਸਤੀਆਂ ਹੋ ਗਈਆਂ। ਹੁਣ ਲਗਭਗ ਸਾਰਿਆਂ ਦੇ ਘਰ ਦੇ ਵਿੱਚ ਸ਼ੂਗਰ ਵਾਲਾ ਪੇਸ਼ੈਂਟ ਹੋਊਗਾ, ਕੋਈ ਕੋਈ ਹੋਊਗਾ ਜਿਨ੍ਹਾਂ ਦੇ ਘਰੇ ਸ਼ੂਗਰ ਦੀ ਬਿਮਾਰੀ ਨਹੀਂ ਹੈਗੀ। ਪਰਮਾਤਮਾ ਮੂਹਰੇ ਅਰਦਾਸ ਕਰਦੇ ਹਾਂ ਵੀ ਹੋਵੇ ਵੀ ਨਾ। ਅਗਰ ਸ਼ੂਗਰ ਦੀ ਬਿਮਾਰੀ ਹੈਗੀ ਆ ਤਾਂ ਉਹਨਾਂ ਦੇ ਲਈ ਦਵਾਈਆਂ ਨੇ ਜਿਹੜੀਆਂ ਉਹ ਸਸਤੀਆਂ ਹੋ ਗਈਆਂ ਨੇ, ਤੇ ਹੁਣ ਤੁਸੀਂ ਸ਼ੂਗਰ ਦਾ ਇਲਾਜ ਕਰਾਉਣਾ ਵੀ ਆ ਜਿਹੜਾ ਉਹ ਘੱਟ ਪੈਸੇ ਦੇ ਵਿੱਚ ਕਰਾ ਸਕਦੇ ਹੋ। ਦਵਾਈਆਂ ਗੋਲੀਆਂ ਜਾਂ ਸ਼ੂਗਰ ਦੀਆਂ ਨੇ ਉਹ ਸਸਤੀਆਂ ਹੋ ਗਈਆਂ ਨੇ। ਇਹ ਤਾਂ ਸੀਗੀਆਂ ਸਸਤੀਆਂ ਚੀਜ਼ਾਂ। ਹੁਣ ਇਹ ਜਿੰਨੀਆਂ ਚੀਜ਼ਾਂ ਸਸਤੀਆਂ ਸੀ, ਤੁਸੀਂ ਦੱਸ ਦਿਓ ਵੀ ਤੁਹਾਨੂੰ ਫਾਇਦਾ ਮਿਲਿਆ ਕਿ ਨਹੀਂ ਮਿਲਿਆ ਇਹਨਾਂ ਚੀਜ਼ਾਂ ਤੋਂ। ਤੇ ਵੀਡੀਓ ਨੂੰ ਅੱਗੇ ਵਧਾਉਣ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਔਰ ਸ਼ੇਅਰ ਕਰਿਓ। ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਭੂਮਿਕਾ ਜ਼ਰੂਰ ਨਿਭਾਇਓ ਕਿ ਬਜਟ ਤੁਹਾਨੂੰ ਪਸੰਦ ਆਇਆ ਕਿ ਨਹੀਂ ਆਇਆ। ਚਲੋ ਅੱਗੇ ਵਧਦੇ ਹਾਂ। ਹੁਣ ਮਹਿੰਗਾ ਕੀ ਹੋਇਆ ਵਾ? ਹੁਣ ਸ਼ਰਾਬੀ ਭਰਾਵਾਂ ਨੂੰ ਇੱਥੇ ਔਖਾ ਹੋ ਗਿਆ, ਜਿਹੜੇ ਕਦੇ-ਕਦੇ ਵੀ ਸ਼ਰਾਬ ਪੀਂਦੇ ਨੇ ਜਾਂ ਜਿਹੜੇ ਰੈਗੂਲਰ ਪੀਂਦੇ ਨੇ ਉਹਨਾਂ ਦੀ ਤਾਂ ਜੇਬ ਖਾਲੀ ਹੋ ਗਈ, ਸਰਕਾਰ ਨੇ ਡਾਕਾ ਮਾਰਤਾ। ਤੇ ਜਿਹੜੇ ਕਦੇ-ਕਦੇ ਪੀਂਦੇ ਨੇ ਹੋ ਸਕਦਾ ਉਹ ਮਾੜਾ ਮੋਟਾ ਉੱਪਰ ਥੱਲੇ ਕਰਕੇ ਅਫੋਰਡ ਕਰ ਲੈਣ, ਸ਼ਰਾਬ ਮਹਿੰਗੀ ਹੋ ਗਈ ਆ। ਖਣਿਜ ਪਦਾਰਥ, ਕੱਚਾ ਤੇਲ ਹੋ ਗਿਆ ਜਾਂ ਹੋਰ ਚੀਜ਼ਾਂ ਜਿੰਨੀਆਂ ਵੀ ਖਣਿਜ ਆਪਣੇ ਹੈਗੇ ਨੇ, ਯੂਰੇਨੀਅਮ ਹੋ ਗਿਆ, ਇਹ ਸਾਰੇ ਕੀ ਆ, ਇਹ ਮਹਿੰਗੇ ਹੋ ਗਏ ਨੇ। ਸਕ੍ਰੈਪ ਸਕ੍ਰੈਪ ਵੀ ਜਿਹੜਾ ਵਾ ਉਹ ਮਹਿੰਗਾ ਹੋ ਗਿਆ। ਸਕ੍ਰੈਪ ਕਿਸੇ ਕਿਸਮ ਦਾ ਵੇਸਟੇਜ ਹੋ ਸਕਦਾ, ਲੋਹੇ ਦਾ ਸਕ੍ਰੈਪ ਹੋ ਸਕਦਾ ਵਾ, ਪਲਾਸਟਿਕ ਹੋ ਸਕਦਾ, ਇਹ ਵੀ ਆ ਜਿਹੜਾ ਉਹ ਮਹਿੰਗਾ ਹੋ ਗਿਆ। ਸ਼ੇਅਰ ਮਾਰਕੀਟ ਦੇ ਨਾਲ ਰਿਲੇਟਡ ਹੁਣ ਨਿਊਜ਼ ਆ ਗਈ। ਜਿਹੜੇ ਬੰਦੇ ਸ਼ੇਅਰ ਖਰੀਦਦੇ ਨੇ, ਵੇਚਦੇ ਨੇ, ਆਪਸ਼ਨ ਟਰੇਡਿੰਗ ਦੇ ਵਿੱਚ ਕੰਮ ਕਰਦੇ ਨੇ, ਫਿਊਚਰ ਟਰੇਡਿੰਗ, ਆਪਸ਼ਨ ਟਰੇਡਿੰਗ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਦੇ ਲਈ ਥੋੜ੍ਹਾ ਜਿਹਾ ਔਖਾ ਹੋ ਚੁੱਕਿਆ ਵਾ। ਉਹਨਾਂ ਦੇ ਲਈ ਇਸ ਬਜਟ ਦੇ ਵਿੱਚ ਜਿਹੜੇ tax ਸਲੈਬ ਚੇਂਜ ਕੀਤੀ ਗਈ ਆ, ਵਧਾਏ ਗਏ ਨੇ ਰੇਟ, ਟੈਕਸਿਸ ਵਧਾਏ ਗਏ ਨੇ। ਹੁਣ ਜਿੰਨੇ ਵੀ ਬ੍ਰੋਕਰ ਨੇ ਜਾਂ ਸ਼ੇਅਰ ਟਰੇਡਿੰਗ ਕਰਦੇ ਨੇ ਬੰਦੇ, ਉਹਨਾਂ ਦੇ ਲਈ ਇਹ ਮਹਿੰਗੀ ਹੋ ਚੁੱਕੀ ਆ ਆਪਸ਼ਨ ਟਰੇਡਿੰਗ। ਹੁਣ ਸ਼ੇਅਰ ਖਰੀਦਣੇ ਵੇਚਣੇ ਥੋੜ੍ਹੇ ਜਿਹੇ ਧਿਆਨ ਨਾਲ, ਕਿਤੇ ਵੱਧ ਪ੍ਰੋਫਿਟ ਦੇ ਚੱਕਰਾਂ ਦੇ ਵਿੱਚ ਆਪਣੀ ਜੇਬ ਨਾ ਖਾਲੀ ਕਰ ਦਿਓ, ਕਿਉਂਕਿ ਉਹ ਮਹਿੰਗਾ ਹੋ ਚੁੱਕਿਆ ਵਾ। ਫਿਰ ਘੜੀਆਂ, ਘੜੀਆਂ ਵੀ ਮਹਿੰਗੀਆਂ ਹੋ ਗਈਆਂ ਨੇ। ਕਿਹੜੀਆਂ? ਲਗਜ਼ਰੀ ਘੜੀਆਂ। ਅਕਸਰ ਤੁਸੀਂ ਵੱਡੇ ਵੱਡੇ ਚਿਹਰਿਆਂ ਦੇ ਗੁੱਟਾਂ 'ਤੇ ਲੱਗੀਆਂ ਦੇਖੀਆਂ ਨੇ ਘੜੀਆਂ। ਸਲਮਾਨ ਖਾਨ ਹੋ ਗਿਆ, ਹਾਰਦਿਕ ਪਾਂਡਿਆ ਹੋ ਗਿਆ, ਕਰਨ ਔਜਲਾ ਹੋ ਗਿਆ।
ਏਪੀ ਢਿੱਲੋਂ ਹੋ ਗਿਆ, ਇਹਨਾਂ ਦੇ ਜਿਹੜੀਆਂ ਘੜੀਆਂ ਲੱਗੀਆਂ ਨੇ, ਲਗਜ਼ਰੀ ਘੜੀਆਂ, ਅਨੰਤ ਅੰਬਾਨੀ ਹੋ ਗਿਆ, ਇਹ ਮਹਿੰਗੀਆਂ ਹੋ ਗਈਆਂ ਨੇ। ਸੋ ਇਹ ਘੜੀ ਬਣਾਈ ਆ ਜੈਕਬ ਐਂਡ ਕੰਪਨੀ ਨੇ ਅਨੰਤ ਅੰਬਾਨੀ ਦੇ ਲਈ, ਪੰਦਰਾਂ ਲੱਖ ਡਾਲਰ ਦੀ ਕੋਸਟ ਆ। ਹੁਣ ਅਜਿਹੀਆਂ ਘੜੀਆਂ ਨੇ ਜਿਹੜੀਆਂ ਲਗਜ਼ਰੀ ਵਾਚਿਸ ਹੁੰਦੀਆਂ ਨੇ, ਉਹ ਮਹਿੰਗੀਆਂ ਹੋ ਚੁੱਕੀਆਂ ਨੇ। ਹੁਣ ਹਰ ਕੋਈ ਇਨਸਾਨ ਆ ਜਿਹੜਾ ਉਹ ਘੜੀ ਜਿਹੜਾ ਖਰੀਦਣ ਦਾ ਸ਼ੌਕੀਨ ਆ, ਮਹਿੰਗੀਆਂ ਘੜੀਆਂ ਖਰੀਦਣ ਦਾ ਸ਼ੌਕੀਨ ਆ, ਉਹ ਮਹਿੰਗੀਆਂ ਹੋ ਚੁੱਕੀਆਂ ਨੇ। ਬਾਕੀ ਆਮ ਜ਼ਿੰਦਗੀ ਚੱਲੀ ਜਾਣੀ ਆ, ਘੜੀਆਂ ਆਮ ਬੰਦਿਆਂ ਨੇ ਪਾਉਣੀਆਂ ਨੇ, ਉਹਨਾਂ ਨੂੰ ਕੋਈ ਫਰਕ ਨਹੀਂ ਪਿਆ। ਬਾਕੀ ਹੁਣ ਤੁਸੀਂ ਜ਼ਰੂਰ ਦੱਸਿਓ ਵੀ ਤੁਹਾਨੂੰ ਇਸ ਬਜਟ ਦੇ ਵਿੱਚ ਕੀ ਵਧੀਆ ਲੱਗਿਆ, ਕੀ ਘਟੀਆ ਲੱਗਿਆ, ਕੀ ਤੁਸੀਂ ਇਸ ਮਹੀਨੇ ਸੇਵਿੰਗ ਕਰ ਲਓਗੇ, ਅਗਰ ਸੇਵਿੰਗ ਕਰੋਗੇ ਤਾਂ ਕਿੱਥੇ ਕਿੱਥੇ ਇਨਵੈਸਟ ਕਰੋਗੇ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਜਾ ਕੇ। ਮਿਲਦੇ ਹਾਂ ਹੋਰ ਵੀਡੀਓ ਦੇ ਵਿੱਚ ਹੋਰ ਵਧੀਆ ਫੈਕਟ ਲੈ ਕੇ, ਉਦੋਂ ਤੱਕ ਲਈ ਦਿਓ ਇਜਾਜ਼ਤ।